ਮੈਂ ਸਰਦੂਲ ਸਿੰਘ ਭੱਲਾ ਪਟਿਆਲਾ, ਇੱਕ ਸ਼ਬਦ ਦੇ ਤੌਰ ਤੇ ਕਵਿਤਾ ਜੋ ਕਿ ਰਾਗੀ ਹਰਬੰਸ ਸਿੰਘ ਜੀ ਜਗਾਧਰੀ ਵਾਲਿਆਂ ਦਾ ਬਹੁਤ ਹੀ ਪ੍ਰਚਲਿਤ ਸੀ ਉਹਨਾਂ ਦਿਨਾਂ ਦੇ ਵਿੱਚ, ਉਹ ਬੋਲ ਰਿਹਾ ਹਾਂ। ਉਮੀਦ ਹੈ ਕਿ ਤੁਹਾਨੂੰ ਪਸੰਦ ਆਏਗਾ। ਪਾਪ ਨਾ ਕਰ ਬੰਦਿਆ। ਲੇਖਾ ਧਰਮ ਰਾਜ ਨੇ ਮੰਗਣਾ, ਲੇਖਾ ਧਰਮ ਰਾਜ ਨੇ ਮੰਗਣਾ, ਪਾਪ ਨਾ ਕਰ ਬੰਦਿਆ, ਤੂੰ ਪਾਪ ਨਾ ਕਰ ਬੰਦਿਆ। ਤੇਰੇ ਨਾਲ ਨੀ ਕਿਸੇ ਨੇ ਚੱਲਣਾ, ਤੇਰੇ ਨਾਲ ਨੀ ਕਿਸੇ ਨੇ ਚੱਲਣਾ, ਪਾਪ ਨਾ ਕਰ ਬੰਦਿਆ, ਤੂੰ ਪਾਪ ਨਾ ਕਰ ਬੰਦਿਆ। ਲੇਖਾ ਧਰਮ ਰਾਜ ਨੇ ਮੰਗਣਾ, ਲੇਖਾ ਧਰਮ ਰਾਜ ਨੇ ਮੰਗਣਾ, ਤੂੰ ਪਾਪ ਨਾ ਕਰ ਬੰਦਿਆ, ਤੂੰ ਪਾਪ ਨਾ ਕਰ ਬੰਦਿਆ। ਤੇਰੇ ਨਾਲ ਨੀ ਕਿਸੇ ਨੇ ਚੱਲਣਾ, ਤੇਰੇ ਨਾਲ ਨੀ ਕਿਸੇ ਨੇ ਚੱਲਣਾ, ਤੂੰ ਪਾਪ ਨਾ ਕਰ ਬੰਦਿਆ, ਤੂੰ ਪਾਪ ਨਾ ਕਰ ਬੰਦਿਆ, ਤੂੰ ਪਾਪ ਨਾ ਕਰ ਬੰਦਿਆ, ਤੂੰ ਪਾਪ ਨਾ ਕਰ ਬੰਦਿਆ। ਸੁਣ ਬੰਦਿਆ, ਜਦੋਂ ਧਰਮ ਅਦਾਲਤ ਲੇਖਾ ਤੇਰਾ ਮੰਗਸੀ ਆ, ਚੰਗੇ ਮੰਦੇ ਕਰਮਾਂ ਦੀ ਜਦੋਂ ਫਾਈਲ ਤੇਰੇ ਅੱਗੇ ਧਰਸੀ ਆ, ਜਮਰਾਜ ਨੇ ਲਿਹਾਜ਼ ਨਹੀਂ ਓ ਕਰਨਾ, ਜਮਰਾਜ ਨੇ ਲਿਹਾਜ਼ ਨਹੀਂ ਕਰਨਾ, ਪਾਪ ਨਾ ਕਰ ਬੰਦਿਆ, ਤੂੰ ਪਾਪ ਨਾ ਕਰ ਬੰਦਿਆ, ਤੂੰ ਪਾਪ ਨਾ ਕਰ ਬੰਦਿਆ, ਤੂੰ ਪਾਪ ਨਾ ਕਰ ਬੰਦਿਆ। ਤੇਰੇ ਨਾਲ ਨੀ ਕਿਸੇ ਨੇ ਚੱਲਣਾ, ਤੇਰੇ ਨਾਲ ਨੀ ਕਿਸੇ ਨੇ ਚੱਲਣਾ, ਤੂੰ ਪਾਪ ਨਾ ਕਰ ਬੰਦਿਆ, ਤੂੰ ਪਾਪ ਨਾ ਕਰ ਬੰਦਿਆ। ਪਾਪ ਦੀ ਖੱਟ ਪਾਪ ਦੀ ਖੱਟੀ ਦੀਆਂ ਤਜੋਰੀਆਂ ਤੂੰ ਭਰੀਆਂ, ਤਜੋਰੀਆਂ ਤੂੰ ਭਰੀਆਂ, ਜਪਣਾ ਸੀ ਨਾਮ ਤੇ ਗਵਾ ਲਈਆਂ ਘੜੀਆਂ, ਗਵਾ ਲਈਆਂ ਘੜੀਆਂ। ਪਾਪ ਦੀ ਖੱਟੀ ਦੀਆਂ ਤਜੋਰੀਆਂ ਤੂੰ ਭਰੀਆਂ, ਤਜੋਰੀਆਂ ਤੂੰ ਭਰੀਆਂ, ਜਪਣਾ ਸੀ ਨਾਮ ਤੇ ਗਵਾ ਲਈਆਂ ਘੜੀਆਂ, ਗਵਾ ਲਈਆਂ ਘੜੀਆਂ। ਨਾਮ ਬਿਨਾਂ ਕੋਈ ਤੇਰਾ ਬੇਲੀ ਨਹੀਂ ਬਣਦਾ, ਗੁਰੂ ਜੀ ਤੋਂ ਬਿਨਾਂ ਕੋਈ ਬਾਂਹ ਨਹੀਂ ਓ ਫੜਦਾ, ਤੂੰ ਪਾਪ ਨਾ ਕਰ ਬੰਦਿਆ, ਤੂੰ ਪਾਪ ਨਾ ਕਰ ਬੰਦਿਆ। ਲੇਖਾ ਧਰਮ ਰਾਜ ਨੇ ਮੰਗਣਾ, ਲੇਖਾ ਧਰਮ ਰਾਜ ਨੇ ਮੰਗਣਾ, ਪਾਪ ਨਾ ਕਰ ਬੰਦਿਆ, ਤੂੰ ਪਾਪ ਨਾ ਕਰ ਬੰਦਿਆ, ਤੂੰ ਪਾਪ ਨਾ ਕਰ ਬੰਦਿਆ, ਤੂੰ ਪਾਪ ਨਾ ਕਰ ਬੰਦਿਆ। सामने वरदान है, हम ਸਰਾਪ समझ बैठे हैं। सामने पुण्य है, हम पाप समझ बैठे हैं। पहले तो माँ बाप को सबसे बड़ी दौलत समझते थे, पहले तो माँ बाप को सबसे बड़ी दौलत समझते थे। आज दौलत को, आज दौलत को माँ बाप समझ बैठे हैं। आज दौलत को माँ बाप समझ बैठे हैं। ਪਰਦੇਸੀ ਪੁੱਤ ਟੱਪੇ। ਕਾਲੇ ਬੱਦਲ ਛਾਏ ਹੋਏ ਨੇ, ਕਾਲੇ ਬੱਦਲ ਛਾਏ ਹੋਏ ਨੇ, ਅੱਗ ਲਾਵਾਂ ਨੋਟਾਂ ਨੂੰ ਜਿਹਨੇ ਵਤਨ ਛੁਡਾਏ ਹੋਏ ਨੇ। ਅੱਗ ਲਾਵਾਂ ਪੌਂਡਾਂ ਨੂੰ ਜਿਹਨੇ ਵਤਨ ਛੁਡਾਏ ਹੋਏ ਨੇ। ਦੁੱਖ ਪਰਦੇਸਾਂ ਦਾ ਡਾਢਾ ਏ, ਦੁੱਖ ਪਰਦੇਸਾਂ ਦਾ ਡਾਢਾ ਏ, ਮਿੱਠੀਆਂ ਜੇਲ੍ਹਾਂ ਸੱਜਣੋ ਕੋਈ ਬਣਿਆ ਨਾ ਸਾਡਾ ਏ। ਮਿੱਠੀਆਂ ਜੇਲ੍ਹਾਂ ਸੱਜਣੋ ਕੋਈ ਬਣਿਆ ਨਾ ਸਾਡਾ ਏ। ਜਿੰਦ ਕੰਮਾਂ ਵਿੱਚ ਲਾਈ ਰੱਖਦੇ, ਜਿੰਦ ਕੰਮਾਂ ਵਿੱਚ ਲਾਈ ਰੱਖਦੇ, ਖਰੇ ਕਦੋਂ ਪਰਤਾਂਗੇ ਇਹੀ ਆਸਾਂ ਲਾਈ ਰੱਖਦੇ। ਕਦੋਂ ਪਦੋਂ ਪਰਤਾਂਗੇ ਇਹੀ ਆਸਾਂ ਲਾਈ ਰੱਖਦੇ। ਫੁੱਲ ਬੂਟਿਆਂ ਤੇ ਪਏ ਫੁੱਲਦੇ, ਫੁੱਲ ਬੂਟਿਆਂ ਤੇ ਪਏ ਖਿਲਦੇ, ਉਹ ਦੌਲਤਾਂ ਤਾਂ ਮਿਲ ਜਾਂਦੀਆਂ, ਮਾਪੇ ਦੂਜੀ ਵਾਰੀ ਨਹੀਂ ਮਿਲਦੇ। ਦੌਲਤਾਂ ਤਾਂ ਮਿਲ ਜਾਂਦੀਆਂ, ਮਾਪੇ ਦੂਜੀ ਵਾਰੀ ਨਹੀਂ ਮਿਲਦੇ। ਮਾਵਾਂ ਦਿੰਦੀਆਂ ਦੁਆਵਾਂ ਨੇ, ਮਾਵਾਂ ਦਿੰਦੀਆਂ ਦੁਆਵਾਂ ਨੇ। ਪੁੱਤ ਪਰਦੇਸੀ ਜਿਨ੍ਹਾਂ ਦੇ ਰਾਤੀ ਰੋਂਦੀਆਂ ਮਾਵਾਂ ਨੇ, ਪੁੱਤ ਪਰਦੇਸੀ ਜਿਨ੍ਹਾਂ ਦੇ ਰਾਤੀ ਰੋਂਦੀਆਂ ਮਾਵਾਂ ਨੇ। ਬਾਜੀ, ਜਦੋਂ ਸ਼ਤਰੰਜ ਵਿੱਚ ਰਾਣੀ ਮਰ ਜੇ ਤੇ ਸਾਰੀ ਗੇਮ ਖਤਮ ਹੋ ਜਾਂਦੀ ਹੈ। ਜਦੋਂ ਬੰਦਾ ਬੰਦੇ ਵਿੱਚੋਂ ਜ਼ਮੀਰ ਮਰ ਜੇ ਤੇ ਬੰਦਾ ਖਤਮ ਹੋ ਜਾਂਦਾ ਹੈ, ਤੇ ਬੰਦਾ ਖਤਮ ਹੋ ਜਾਂਦਾ ਹੈ। ਮਰ ਗਈ ਤੇਰੀ ਜ਼ਮੀਰ। ਮੈਂ ਇੱਕ ਕਵਿਤਾ ਬੋਲ ਰਿਹਾ ਹਾਂ, ਉਮੀਦ ਹੈ ਕਿ ਤੁਹਾਨੂੰ ਪਸੰਦ ਆਏਗੀ। ਕਿੰਨਾ ਸੋਹਣਾ ਸਰੀਰ ਹੈ ਤੇਰਾ, ਕਿੰਨਾ ਸੋਹਣਾ ਸਰੀਰ ਹੈ ਤੇਰਾ, ਵਿੱਚੋਂ ਮਰ ਗਈ ਤੇਰੀ ਜ਼ਮੀਰ, ਮਰ ਗਈ ਤੇਰੀ ਜ਼ਮੀਰ ਓ ਬੰਦਿਆ, ਮਰ ਗਈ ਤੇਰੀ ਜ਼ਮੀਰ। ਕਿੰਨਾ ਸੋਹਣਾ ਸਰੀਰ ਹੈ ਤੇਰਾ, ਵਿੱਚੋਂ ਮਰ ਗਈ ਤੇਰੀ ਜ਼ਮੀਰ, ਮਰ ਗਈ ਤੇਰੀ ਜ਼ਮੀਰ ਓ ਬੰਦਿਆ, ਮਰ ਗਈ ਤੇਰੀ ਜ਼ਮੀਰ। ਠੱਗੀਆਂ ਵਿੱਚ ਤੂੰ ਪੀ ਐਚ ਡੀ ਐ, ਠੱਗੀਆਂ ਵਿੱਚ ਤੂੰ ਪੀ ਐਚ ਡੀ ਹੈ, ਪੜ੍ਹ ਨਾ ਸਕੇ ਲਕੀਰ ਓ ਬੰਦਿਆ, ਮਰ ਗਈ ਤੇਰੀ ਜ਼ਮੀਰ ਓ ਬੰਦਿਆ, ਮਰ ਗਈ ਤੇਰੀ ਜ਼ਮੀਰ। ਨਾ ਛੱਡਿਆ ਕੋਈ ਗਰੀਬ ਗਰੀਬੜਾ, ਨਾ ਛੱਡਿਆ ਕੋਈ ਸੰਤ ਪੀਰ, ਭੁੱਖਿਆਂ ਅੱਗੋਂ ਚੁੱਕ ਚੁੱਕ ਲੈਂਦਾ, ਆਪ ਖਾਏ ਤੂੰ ਖੀਰ। ਜ਼ੋਰ ਕਿਸੇ ਦਾ ਚੱਲਣ ਨਾ ਦੇ, ਜ਼ੋਰ ਕਿਸੇ ਦਾ ਚੱਲਣ ਨਾ ਦੇ, ਰੱਜ ਰੱਜ ਦਾ ਰੱਜ ਰੱਜ ਦੇਵੇਂ ਪੀਰ। ਮਰ ਗਈ ਤੇਰੀ ਜ਼ਮੀਰ ਓ ਬੰਦਿਆ, ਮਰ ਗਈ ਤੇਰੀ ਜ਼ਮੀਰ, ਮਰ ਗਈ ਤੇਰੀ ਜ਼ਮੀਰ ਓ ਬੰਦਿਆ, ਮਰ ਗਈ ਤੇਰੀ ਜ਼ਮੀਰ। ਠੱਗੀਆਂ ਦੇ ਵਿੱਚ ਪੀ ਐਚ ਡੀ ਐ, ਠੱਗੀਆਂ ਵਿੱਚ ਤੂੰ ਪੀ ਐਚ ਡੀ ਐ, ਪੜ੍ਹ ਨਾ ਸਕੇ ਲਕੀਰ ਓ ਬੰਦਿਆ, ਮਰ ਗਈ ਤੇਰੀ ਜ਼ਮੀਰ ਓ ਬੰਦਿਆ, ਮਰ ਗਈ ਤੇਰੀ ਜ਼ਮੀਰ। ਗੁਰਦੁਆਰੇ ਦੇ ਨਾਂ ਤੇ ਧਨ ਇਕੱਠਾ ਕਰਦਾ ਹੈ ਤੂੰ, ਲੱਖਾਂ ਕਰੋੜਾਂ ਇਕੱਠੇ ਕਰ ਲਏ, ਫਿਰ ਤੂੰ ਬੰਦੇ ਨਾ ਤੀਰ, ਫਿਰ ਤੂੰ ਬੰਦੇ ਨਾ ਤੀਰ। ਨਾ ਮੈਨੂੰ ਕੋਈ ਗੁਰਦੁਆਰਾ, ਨਾ ਮੈਨੂੰ ਤੂੰ ਗੁਰਦੁਆਰਾ ਬਖਸ਼ਿਆ, ਨਾ ਕੋਈ ਭਗਤ ਕਬੀਰ। ਪਰਿਵਾਰ ਖਾਏਗਾ ਕੱਲਾ ਭੋਗੇਗਾ, ਜਦ ਮੰਜੇ ਪਏ ਸਰੀਰ। ਬੰਦਿਆ ਮਰ ਗਈ ਤੇਰੀ ਜ਼ਮੀਰ, ਮਰ ਗਈ ਤੇਰੀ ਜ਼ਮੀਰ ਓ ਬੰਦਿਆ, ਮਰ ਗਈ ਤੇਰੀ ਜ਼ਮੀਰ, ਮਰ ਗਈ ਤੇਰੀ ਜ਼ਮੀਰ ਓ ਬੰਦਿਆ, ਮਰ ਗਈ ਤੇਰੀ ਜ਼ਮੀਰ। ਠੱਗੀਆਂ ਵਿੱਚ ਤੂੰ ਪੀ ਐਚ ਡੀ ਐ, ਠੱਗੀਆਂ ਵਿੱਚ ਤੂੰ ਪੀ ਐਚ ਡੀ ਐ, ਪੜ੍ਹ ਨਾ ਸਕੇ ਲਕੀਰ ਓ ਬੰਦਿਆ, ਮਰ ਗਈ ਤੇਰੀ ਜ਼ਮੀਰ ਓ ਬੰਦਿਆ, ਮਰ ਗਈ ਤੇਰੀ ਜ਼ਮੀਰ। ਕੁੜੀਆਂ ਹੁੰਦੀਆਂ ਨੇ ਚਿੜੀਆਂ, ਧੀਆਂ ਹਰ ਘਰ ਦੀ ਵਿੱਚ ਕਿਸਮਤ ਵਾਲਿਆਂ ਦੇ ਹੁੰਦੀਆਂ ਹਨ। ਜਿਹੜਾ ਘਰ ਰੱਬ ਨੇ ਰੱਬ ਨੂੰ ਪਿਆਰਾ ਲੱਗੇ, ਉੱਥੇ ਧੀਆਂ ਹੁੰਦੀਆਂ ਹਨ, ਉੱਥੇ ਧੀਆਂ ਹੁੰਦੀਆਂ ਹਨ। ਮੈਂ ਇੱਕ ਕਵਿਤਾ ਪੜ੍ਹ ਰਿਹਾ, ਕੁੜੀਆਂ ਹੁੰਦੀਆਂ ਨੇ ਚਿੜੀਆਂ। ਕੁੜੀਆਂ ਹੁੰਦੀਆਂ ਨੇ ਚਿੜੀਆਂ, ਚਿੜੀਆਂ ਹੁੰਦੀਆਂ ਨੇ ਕੁੜੀਆਂ, ਕੁੜੀਆਂ ਹੁੰਦੀਆਂ ਨੇ ਚਿੜੀਆਂ, ਚਿੜੀਆਂ ਹੁੰਦੀਆਂ ਨੇ ਕੁੜੀਆਂ। ਇਹਨਾਂ ਦੇ ਪਰ ਨਹੀਂ ਹੁੰਦੇ, ਪੇਕੇ ਰਹਿਣ ਜਾਂ ਸਹੁਰੇ, ਇਹਨਾਂ ਦੇ ਘਰ ਨਹੀਂ ਹੁੰਦੇ, ਇਹਨਾਂ ਦੇ ਘਰ ਨਹੀਂ ਹੁੰਦੇ। ਕੁੜੀਆਂ ਹੁੰਦੀਆਂ ਨੇ ਚਿੜੀਆਂ, ਚਿੜੀਆਂ ਹੁੰਦੀਆਂ ਨੇ ਕੁੜੀਆਂ, ਇਹਨਾਂ ਦੇ ਪਰ ਨਹੀਂ ਹੁੰਦੇ, ਪੇਕੇ ਰਹਿਣ ਜਾਂ ਸਹੁਰੇ, ਇਹਨਾਂ ਦੇ ਘਰ ਨਹੀਂ ਹੁੰਦੇ, ਇਹਨਾਂ ਦੇ ਘਰ ਨਹੀਂ ਹੁੰਦੇ। ਰੱਬਾ ਤੂੰ ਜਵਾਨ ਕਿਉਂ ਕੀਤਾ, ਰੋਂਦੀਆਂ ਡੋਲੀ ਦੇ ਵਿੱਚ ਜਦ ਬਹਿਣ, ਮਾਂ ਪਿਓ ਵੀ ਰੋ ਪੈਂਦੇ ਨੇ ਸਾਰੇ, ਭੈਣ ਭਰਾ ਵੀ ਲੱਗਣ ਰੋਣ। ਮਾਸੀਆਂ ਭਾਬੀਆਂ ਚਾਚੀਆਂ ਰੋਵਣ ਜਦ ਇਹ ਸਹੁਰੇ ਜਾਣ। ਇੱਕੋ ਜਿਹੇ ਵਿਛੋੜੇ ਕਿਸੇ ਮਾਂ ਪਿਓ ਨੂੰ ਨਹੀਂ ਜਰ ਹੁੰਦੇ, ਇਹੋ ਜਿਹੇ ਵਿਛੋੜੇ ਕਿਸੇ ਨੂੰ ਮਾਂ ਪਿਓ ਨੂੰ ਜਰ ਨਹੀਂ ਹੁੰਦੇ। ਪੇਕੇ ਰਹਿਣ ਜਾਂ ਸਹੁਰੇ, ਪੇਕੇ ਰਹਿਣ ਜਾਂ ਸਹੁਰੇ, ਇਹਨਾਂ ਦੇ ਪਰ ਨਹੀਂ ਹੁੰਦੇ, ਇਹਨਾਂ ਦੇ ਘਰ ਨਹੀਂ ਹੁੰਦੇ, ਇਹਨਾਂ ਦੇ ਘਰ ਨਹੀਂ ਹੁੰਦੇ। ਇਸ ਲਈ ਧੀਆਂ ਨੂੰ ਮਾਪੇ ਜੰਮਣ ਤੋਂ ਪਹਿਲਾਂ ਮਾਰ ਮੁਕਾਂਦੇ, ਕਿਉਂਕਿ ਵਿਆਹ ਪਿੱਛੋਂ ਧੀਆਂ ਦੇ ਦੁੱਖ ਸਹੇ ਨਹੀਂ ਜਾਂਦੇ। ਦਿਲ ਦਾ ਟੁਕੜਾ ਤੋਰਨ ਲੱਗੇ ਸਭ ਦੇ ਦਿਲ ਹਿੱਲ ਜਾਂਦੇ, ਕਿਤਨਾ ਵੀ ਕੋਈ ਸੰਗ ਦਿਲ ਹੋਵੇ ਅੱਥਰੂ ਡੁੱਲ ਡੁੱਲ ਪੈਂਦੇ। ਕੁੜੀਆਂ ਦਾ ਰੱਬ ਆਪ ਸਹਾਈ, ਸਹੁਰੇ ਕੋਈ ਸਤਮਗਰ ਨਹੀਂ ਹੁੰਦੇ। ਪੇਕੇ ਰਹਿਣ ਜਾਂ ਸਹੁਰੇ, ਇਹਨਾਂ ਦੇ ਘਰ ਨਹੀਂ ਹੁੰਦੇ, ਇਹਨਾਂ ਦੇ ਘਰ ਨਹੀਂ ਹੁੰਦੇ। ਕੁੜੀਆਂ ਹੁੰਦੀਆਂ ਨੇ ਚਿੜੀਆਂ, ਚਿੜੀਆਂ ਹੁੰਦੀਆਂ ਨੇ ਕੁੜੀਆਂ, ਇਹਨਾਂ ਦੇ ਪਰ ਨਹੀਂ ਹੁੰਦੇ, ਪੇਕੇ ਰਹਿਣ ਜਾਂ ਸਹੁਰੇ, ਇਹਨਾਂ ਦੇ ਘਰ ਨਹੀਂ ਹੁੰਦੇ। ਸਹੋਤਾ ਸਾਹਿਬ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ। ਤੁਸੀਂ ਅੱਜ ਮੇਰਾ ਦੂਸਰਾ ਐਪੀਸੋਡ ਰਿਕਾਰਡ ਕੀਤਾ ਹੈ। ਮੈਂ ਕਿਹੜੇ ਲਫ਼ਜ਼ਾਂ ਨਾਲ ਤੁਹਾਡਾ ਧੰਨਵਾਦ ਕਰਾਂ?
ਅੱਗੇ ਨੂੰ ਵੀ ਤੁਹਾਡੀ ਸੇਵਾ ਵਿੱਚ ਬੈਠਾ, ਜਦੋਂ ਵੀ ਕਹੋਗੇ ਮੈਂ ਤੁਹਾਨੂੰ ਰਿਕਾਰਡ ਕਰਾਇਆ ਕਰਾਂਗਾ, ਰਿਕਾਰਡ ਕਰਾਇਆ ਕਰਾਂਗਾ। ਇੱਕ ਤੋਂ ਇੱਕ ਵਧੀਆ ਔਰ ਨਵਾਂ ਗਾਣਾ ਲੈ ਕੇ ਆਇਆ ਕਰਾਂਗਾ। ਸੱਚੇ ਪਾਤਸ਼ਾਹ ਤੁਹਾਨੂੰ ਉਮਰ ਦੇਵੇ, ਤੁਸੀਂ ਇਵੇਂ ਹੀ ਆਉਂਦੇ ਰਹੋ ਤੇ ਮੈਂ ਇਵੇਂ ਹੀ ਗਾਉਂਦਾ ਰਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।